ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਕੀ ਮਾਮਲਾ ਸੀਗਾ ਤੇ ਕੀ ਤੁਹਾਨੂੰ ਸਪੁਰਦ ਕੀਤਾ ਗਿਆ?
ਸਰ, ਮੇਰਾ ਨਾ ਫੋਨ ਡਿੱਗ ਪਿਆ ਸੀਗਾ, ਰਸਤੇ ਦੇ ਵਿੱਚ ਜਾ ਰਿਹਾ ਸੀਗਾ ਆਪਣੇ ਜ਼ਰੂਰੀ ਕੰਮ ਵਾਸਤੇ।
ਕਦੋਂ ਡਿੱਗਿਆ ਸੀ?
28 ਤਰੀਕ ਨੂੰ ਡਿੱਗਿਆ ਸੀਗਾ ਜੀ। ਤੇ ਸਰ ਉਹਨਾਂ ਨੇ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਮੈਨੂੰ ਫੋਨ ਲੱਭ ਕੇ ਦਿੱਤਾ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰੀ ਪੁਲਿਸ ਮੁਲਾਜ਼ਮਾਂ ਦਾ ਜੀ।
ਕਿਵੇਂ ਡਿੱਗਿਆ, ਕਿੰਨੇ ਕੁ ਦਾ ਫੋਨ ਸੀ?
ਫੋਨ ਮੇਰਾ 17,000 ਦਾ ਫੋਨ ਹੈ ਜੀ। ਇੱਕ ਹਫ਼ਤੇ ਦੇ ਵਿੱਚ ਵਿੱਚ ਮੈਨੂੰ ਲੱਭ ਕੇ ਦਿੱਤਾ ਜੀ। ਸਾਰੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਸਰ ਜੀ, ਇਹਨਾਂ ਨੇ ਫੋਨ ਲੱਭ ਕੇ ਦਿੱਤਾ ਜੀ।
ਮੈਂ ASI AMARJIT SINGH, incharge sub division ਸਾਂਝ ਕੇਂਦਰ ਨਿਹਾਲ ਸਿੰਘ ਵਾਲਾ। ਮਿਤੀ 28/7/25 ਨੂੰ ਇੱਕ ਲੜਕਾ ਹਰਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਨਿਹਾਲ ਸਿੰਘ ਵਾਲਾ ਨੇ ਇੱਥੇ ਇੱਕ ਰਿਪੋਰਟ ਦਰਜ ਕਰਾਈ ਸੀ ਕਿ ਮੇਰਾ ਮੋਬਾਈਲ ਗੁੰਮ ਹੋ ਗਿਆ ਹੈ। ਇਸ ਤੋਂ ਅਸੀਂ ਡੱਬਾ ਤੇ ਇਹਦੇ ਜਿਹੜਾ ਬਿੱਲ ਲੈ ਕੇ ਤਕਨੀਕੀ ਆਧਾਰ ਤੇ ਅਸੀਂ ਇਹਦੀ ਮੋਬਾਈਲ ਦੀ ਖੋਜ ਕੀਤੀ ਤੇ ਅੱਜ ਮਿਤੀ 5/8/25 ਨੂੰ ਸਾਨੂੰ ਮੋਬਾਈਲ ਮਿਲ ਗਿਆ ਤੇ ਮੋਬਾਈਲ ਮਿਲ ਕੇ ਅਸੀਂ ਵਾਪਸ ਦੇ ਹਵਾਲੇ ਸਹੀ ਸਲਾਮਤ ਕੀਤਾ ਗਿਆ।
ਮੈਂ ਬਲਜੀਤ ਸਿੰਘ, ਇਹ ਮੇਰਾ ਭਤੀਜਾ ਹਰਵਿੰਦਰ ਸਿੰਘ। ਇਹਨਾਂ ਦਾ ਜਿਹੜਾ ਫੋਨ ਆ ਉਹ 28 ਤਰੀਕ ਨੂੰ ਇੱਥੇ ਗੁੰਮ ਹੋ ਗਿਆ ਸੀਗਾ ਤੇ ਰਾਹ 'ਚ ਹੀ ਕਿਤੇ ਡਿੱਗ ਪਿਆ ਸੀਗਾ ਤੇ ਇਹਨਾਂ ਨੇ ਫਿਰ ਮੇਰੇ ਨਾਲ ਗੱਲ ਕੀਤੀ। ਮੈਂ ਕਿਹਾ ਵੀ ਤੁਸੀਂ ਹੁਣੇ ਜਾਓ ਵੀ ਥਾਣੇ ਰਿਪੋਰਟ ਲਿਖਾਓ। ਇਹਨਾਂ ਨੇ ਸੁਵਿਧਾ ਸੈਂਟਰ ਦੇ ਵਿੱਚ ਗਏ, ਇਹਨਾਂ ਨੇ ਰਿਪੋਰਟ ਲਿਖਾਈ 28 ਤਰੀਕ ਨੂੰ, ਇਸੇ 28 ਨੂੰ ਜਿਹੜੀ ਜੁਲਾਈ ਦੀ। ਤਾਂ ਬੜੀ ਵੱਡੀ ਗੱਲ ਆ ਕਿ ਪ੍ਰਸ਼ਾਸਨ ਨੇ ਇੱਕ ਹਫ਼ਤੇ ਦੇ ਅੰਦਰ ਅੰਦਰ ਅੱਜ ਜਾਣੀ ਕਿ 5 ਤਰੀਕ ਨੂੰ, 5 ਅਗਸਤ ਨੂੰ ਸਾਨੂੰ ਫੋਨ ਜਿਹੜਾ ਉਹ ਲੱਭ ਕੇ ਸਾਨੂੰ ਸਪੁਰਦ ਕਰ ਦਿੱਤਾ ਹੈ। ਤੇ ਵੱਡੀ ਗੱਲ ਆ ਕਿ ਜਿੱਥੇ ਕਿ ਅਸੀਂ ਪ੍ਰਸ਼ਾਸਨ ਦੀਆਂ ਛੋਟੀਆਂ-ਮੋਟੀਆਂ ਗੱਲਾਂ ਨੂੰ ਹਨਾ ਹਾਈਲਾਈਟ ਕਰਦੇ ਆ, ਉੱਥੇ ਸਾਡਾ ਇੰਨਾ ਕੁ ਹੱਕ ਜ਼ਰੂਰ ਬਣਦਾ ਏ, ਇੰਨਾ ਕੁ ਫਰਜ਼ ਜ਼ਰੂਰ ਬਣਦਾ ਏ ਕਿ ਉਹਨਾਂ ਦੇ ਚੰਗੇ ਕੰਮ ਨੂੰ ਵੀ ਐਪਰੀਸ਼ੀਏਟ ਕੀਤਾ ਜਾਵੇ। ਸੋ ਇਹਨਾਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਬਿਨਾਂ ਕਿਸੇ ਸਿਫਾਰਿਸ਼ ਦੇ ਇੱਕ ਆਮ ਨਾਗਰਿਕ ਦੀ ਗੱਲ ਸੁਣੀ। ਤਾਂ ਹੋ ਸਕਦਾ ਵੀ ਮਤਲਬ ਇਸ ਤੋਂ ਹੀ ਵੱਡੇ ਵੀ ਕੰਮ ਕੀਤੇ ਹੋਣ, ਸਾਡੇ ਲਈ ਚਲ ਇਹੀ ਬਹੁਤ ਵੱਡਾ ਕੰਮ ਆ ਵੀ ਸਾਡਾ ਜਿਹੜਾ ਇਹ ਫੋਨ ਜਿਹੜਾ ਉਹਨਾਂ ਨੇ ਲੱਭ ਕੇ ਦੇ ਦਿੱਤਾ ਤੇ ਸਾਨੂੰ ਬੜੇ ਰਿਸਪੈਕਟਫੁਲ ਵੇ ਨਾਲ ਬੁਲਾਇਆ ਇੱਥੇ ਕਿ ਤੁਹਾਡਾ ਫੋਨ ਲੱਭ ਗਿਆ ਏ, ਤੁਸੀਂ ਆ ਕੇ ਲੈ ਜਾਓ। ਤੇ ਅਸੀਂ ਇਹਨਾਂ ਤੋਂ ਹੁਣ ਫੋਨ ਜਿਹੜਾ ਉਹ ਲੈ ਲਿਆ ਏ।
ਹਾਂਜੀ ਸਰ।
ਇਸ ਦੇ ਲਈ ਅਸੀਂ SHO Puran Singh, ਮੁਨਸ਼ੀ ਗੁਰਤੇਜ ਸਿੰਘ ਤੇ ASI ਸੁਵਿਧਾ ਬ੍ਰਾਂਚ ਸੈਂਟਰ ਦੇ ਇਹਨਾਂ ਦਾ ਸਮੁੱਚੀ ਟੀਮ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।